Sarbjit sangrurvi ਦੀ ਰਚਨਾ। ਖੜ੍ਹ ਖੜ੍ਹ ਧੁੱਪਾਂ ਵਿਚ ਰੰਗ ਕਾਲਾ ਕਰਿਆ, ਖੜ੍ਹ ਖੜ੍ਹ ਧੁੱਪਾਂ ਵਿਚ ਰੰਗ ਕਾਲਾ ਕਰਿਆ। ਤੂੰ ਕੀ ਜਾਣੇ ਤੇਰੇ ਪਿੱਛੇ ਪਾਣੀ ਕਿੰਨਾ ਭਰਿਆ, ਤੂੰ ਕੀ ਜਾਣੇ ਤੇਰੇ ਪਿੱਛੇ ਪਾਣੀ ਕਿੰਨਾ ਭਰਿਆ। ਖਾਧੇ ਨੇ ਧੱਕੇ ਜਿਹੜੇ, ਖਾਧੇ ਨੇ ਧੱਕੇ ਜਿਹੜੇ ਅਸਾਂ ਤੇਰੇ ਪਿੱਛੇ ਨੀ। ਸੁਣ ਲਈ ਤੂੰ ਕਿਸੇ ਕੋਲੋਂ, ਸੁਣ ਲਈ ਤੂੰ ਕਿਸੇ ਕੋਲੋਂ, ਕਿਸੇ ਕੋਲੋਂ ਕਿੱਸੇ ਨੀ। ਸੁਣ ਲਈ ਤੂੰ ਕਿਸੇ ਕੋਲੋਂ, ਕਿਸੇ ਕੋਲੋਂ ਕਿੱਸੇ ਨੀ। ਖੜ੍ਹ ਖੜ੍ਹ ਧੁੱਪਾਂ ਵਿਚ ਰੰਗ ਕਾਲਾ ਕਰਿਆ, ਤੂੰ ਕੀ ਜਾਣੇ ਤੇਰੇ ਪਿੱਛੋਂ।